ਸਤਿ ਸ਼੍ਰੀ ਅਕਾਲ ਜੀ। ਇਹ ਵਾਲਾ ਸੂਟ ਹੈ ਜਿਹੜਾ ਰੋਮਨ ਮਸਲੀਨ ਤੇ ਰਹੇਗਾ, ਨੈਕ ਤੇ ਤੇ ਸਲੀਵਸ ਤੇ ਵਰਕ ਰਹੇਗਾ ਤੇ ਦੁਪੱਟਾ ਮਸਲੀਨ ਦਾ, ਫੋਰ ਸਾਈਡ ਲੈਸ ਰਹੇਗੀ। ਨੌਂ ਸੌ ਰੁਪਏ ਫ੍ਰੀ ਸ਼ਿਪਿੰਗ ਹੈ ਤੇ ਇਹ ਡਿਜ਼ਾਈਨਿੰਗ ਤੁਸੀਂ ਇੱਦਾਂ ਕਰ ਸਕਦੇ ਹੋ। ਤੇ ਇਹ ਵਾਲਾ ਸੂਟ ਹੈ ਜਿਹੜਾ ਮਸਲੀਨ ਦਾ ਸੂਟ ਰਹੇਗਾ ਤੇ ਔਰਗੈਂਜ਼ਾ ਦਾ ਦੁਪੱਟਾ ਹੈ, ਹੈਂਡ ਪੇਂਟ ਰਹੇਗਾ, ਸੱਤ ਸੌ ਰੁਪਏ ਫ੍ਰੀ। ਇਹ ਵਾਲੇ ਸੂਟ ਨੇ ਜਿਹੜੇ ਕਾਟਨ ਦੇ ਸੂਟ ਹੋਣਗੇ, ਢਾਈ ਮੀਟਰ ਸ਼ਰਟ ਦਾ ਫੈਬਰਿਕ ਰਹੇਗਾ ਤੇ ਦੋ ਮੀਟਰ ਹੈ ਜਿਹੜੀ ਚਿਕਨ ਵਰਕ ਵਾਲੀ ਬਾਟਮ ਰਹੇਗੀ। ਵਿਦਆਊਟ ਦੁਪੱਟਾ ਨੇ, ਛੇ ਸੌ ਪੱਚੀ ਰੁਪਏ ਫ੍ਰੀ ਸ਼ਿਪਿੰਗ ਰਹੇਗੀ। ਕੋਈ ਵੀ ਸੂਟ ਤੁਸੀਂ ਲੈਣਾ ਹੈ, WhatsApp ਤੇ ਮੈਸੇਜ ਕਰ ਸਕਦੇ ਹੋ ਤੇ ਆਪਣਾ ਆਰਡਰ ਜਿਹੜਾ ਬੁੱਕ ਕਰਵਾ ਸਕਦੇ ਹੋ। ਇਹ ਵਾਲੇ ਸੂਟ ਨੇ ਜਿਹੜੇ ਆਫਰ ਦੇ ਵਿੱਚ ਹੋਣਗੇ ਇਸ ਵਾਰ। ਇਹਦੇ ਵਿੱਚ ਕਲਰ ਵੀ ਬਹੁਤ ਸੋਹਣੇ ਸੋਹਣੇ ਆਏ ਨੇ ਤੇ ਪ੍ਰਿੰਟ ਵੀ ਬਹੁਤ ਸੋਹਣੇ ਨੇ ਤੇ ਤੇਰਾਂ ਸੌ ਪੰਜਾਹ ਰੁਪਇਆ ਫ੍ਰੀ ਸ਼ਿਪਿੰਗ ਰਹੇਗੀ। ਕੋਈ ਵੀ ਤਿੰਨ ਸੂਟ ਹੈ ਜਿਹੜੇ ਤੁਸੀਂ ਲੈ ਸਕਦੇ ਹੋ ਤੇਰਾਂ ਸੌ ਪੰਜਾਹ ਰੁਪਇਆ ਦੇ ਵਿੱਚ। ਕਲਰ ਵੀ ਬਹੁਤ ਸੋਹਣੇ ਨੇ ਤੇ ਵਿਦਆਊਟ ਦੁਪੱਟਾ ਹੋਣਗੇ। Camric cotton ਦੇ ਸੂਟ ਨੇ। ਕੋਈ ਵੀ ਸੇਮ ਸੂਟ ਵੀ ਤੁਸੀਂ ਲੈ ਸਕਦੇ ਹੋ ਤੇ ਅਲੱਗ-ਅਲੱਗ ਕਲਰ ਦੇ ਜਾਂ ਅਲੱਗ-ਅਲੱਗ ਪ੍ਰਿੰਟਾਂ ਦੇ ਵੀ ਤੁਸੀਂ ਜਿਹੜੇ ਮਰਜ਼ੀ ਆਪਣੀ ਚੋਇਸ ਦੇ ਤਿੰਨ ਸੂਟ ਹੈ ਜਿਹੜੇ ਇਹਨਾਂ ਵਿੱਚੋਂ ਲੈ ਸਕਦੇ ਹੋ। WhatsApp ਤੇ ਜਿਹੜਾ ਤੁਸੀਂ ਆਪਣਾ ਆਰਡਰ ਹੈ ਬੁੱਕ ਕਰਵਾ ਸਕਦੇ ਹੋ। ਪੇਮੈਂਟ ਆਨਲਾਈਨ ਹੋਏਗੀ, ਕੈਸ਼ ਔਨ ਡਿਲੀਵਰੀ ਨਹੀਂ ਹੋਏਗੀ। ਇਹ ਵਾਲੇ ਸੂਟ ਨੇ ਜਿਹੜੇ ਪਿਓਰ ਕਾਟਨ ਦੇ ਸੂਟ ਨੇ, ਆਲ ਓਵਰ ਸੂਟ ਰਹੇਗਾ ਵੱਡੇ ਪਨੇ ਦਾ ਸਾਢੇ ਤਿੰਨ ਮੀਟਰ ਤੇ ਨਾਲ ਸ਼ਿਫੋਨ ਦਾ ਦੁਪੱਟਾ ਟਾਈ ਡਾਈ ਰਹੇਗਾ। ਪ੍ਰਾਈਸ ਹੈ ਜਿਹੜਾ ਅੱਠ ਸੌ ਰੁਪਇਆ, ਫ੍ਰੀ ਸ਼ਿਪਿੰਗ ਰਹੇਗੀ। ਸਾਰੇ ਕਲਰ ਅਵੇਲੇਬਲ ਨੇ, ਤੁਸੀਂ ਕੋਈ ਵੀ ਸੂਟ ਆਰਡਰ ਜਿਹੜਾ ਕਰ ਸਕਦੇ ਹੋ। ਇਹ ਵਾਲੇ ਸੂਟ ਵੀ ਪਿਓਰ ਕਾਟਨ ਦੇ ਸੂਟ ਨੇ ਤੇ ਬਾਟਮ ਤੇ ਜਿਹੜੀ ਬਹੁਤ ਪਿਆਰੀ ਜਿਹੀ ਡਿਜ਼ਾਈਨਿੰਗ ਰਹੇਗੀ ਸ਼ਰਟ ਤੇ ਫੈਬਰਿਕ ਦੇ ਨਾਲ ਤੇ ਕੁਛ ਪ੍ਰਿੰਟੈਕਸ ਹੋਣਗੇ ਤੇ ਦੁਪੱਟਾ ਇਹ ਜਿਹੜਾ ਇਹਨਾਂ ਦਾ ਨਾਜ਼ਨੀਨ ਦਾ ਟਾਈ ਡਾਈ ਰਹੇਗਾ ਤੇ ਸਾਢੇ ਨੌ ਸੌ ਰੁਪਏ ਫ੍ਰੀ ਸ਼ਿਪਿੰਗ ਰਹੇਗੀ। ਇਹ ਵਾਲੇ ਸੂਟ ਮੈਚਿੰਗ ਸੂਟ ਹੋਣਗੇ, ਵੱਡੇ ਪਨੇ ਦੇ ਵਿੱਚ ਹੋਣਗੇ, ਪ੍ਰੋਪਰ ਸੂਟ ਬਣੇਗਾ ਤੇ ਇਹਨਾਂ ਦਾ ਪ੍ਰਾਈਸ ਹੈ ਜਿਹੜਾ ਪੰਜ ਸੌ ਰੁਪਇਆ, ਫ੍ਰੀ ਸ਼ਿਪਿੰਗ ਰਹੇਗੀ, ਵਿਦਆਊਟ ਦੁਪੱਟਾ ਨੇ। ਵੀਡੀਓ ਨੂੰ ਵੀ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। Thank you.